ਸਤਿ ਸ੍ਰੀ ਅਕਾਲ ਜੀ, ਵਧੀਆ ਸਾਰੇ ਠੀਕ ਠਾਕ ਹੋਵੋਗੇ। ਆਪਣਾ ਪਿੰਡ ਮਾਖਾ ਚਹਿਲਾਂ ਦੇ ਵਿੱਚ ਕੰਮ ਚੱਲਦਾ ਜੀ ਮਾਡਲਿੰਗ ਤੇ, ਆਪਣੇ ਸਾਰਾ ਅੰਦਰੋਂ ਬਾਹਰੋਂ ਪਲਾਸਟਰ ਹੋਈ ਜਾਂਦਾ ਜੀ।
ਸਾਡੇ ਬੀਐਡ ਅਧਿਆਪਕ ਫਰੰਟ ਮਾਨਸਾ ਵੱਲੋਂ ਸ਼ੋਕ ਸੰਦੇਸ਼ ਭੇਜਿਆ ਗਿਆ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਆਪਣੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ।
ਭਾਣਾ ਮੰਨਣ ਦਾ ਬਲ ਬਖਸ਼ਣ। ਨਿਤਿਨ ਛੋਟੀ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਜੀ ਅਲੀ, ਸਿੰਘ ਜੀ ਮੱਸੀ, ਜਸਵਿੰਦਰ ਸਿੰਘ ਜੀ ਜੋਗਾ, ਗੁਰਜੰਟ ਸਿੰਘ ਜੀ ਭੂਪਾਲ, ਮਨਿੰਦਰ ਸਿੰਘ ਜੀ ਜੋਗਾ, ਰਮੇਸ਼ ਕੁਮਾਰ ਜੀ ਮਾਨਸਾ।
ਇੱਧਰ ਨੂੰ ਸਾਫ਼ ਘੱਟ ਆ।
ਬਹੁਤ ਸਾਰੇ ਬਾਹਰੋਂ ਪਿੰਡਾਂ ਦੇ ਵਿੱਚੋਂ ਪੰਚ ਸਰਪੰਚ, ਸਾਡੇ ਪਿੰਡ ਦੇ ਸਾਬਕਾ ਸਰਪੰਚ ਔਰ ਮੌਜੂਦਾ ਪੰਚਾਇਤ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਅਸੀਂ ਬੇਨਤੀ ਕਰਦੇ ਹਾਂ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਪੇਜ ਨੂੰ ਫੋਲੋ ਵੀ ਕਰਿਆ ਕਰੋ ਜੀ। ਧੰਨਵਾਦ ਜੀ।